ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼। ਜੈ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਜੰਗਲਾਂ, ਬੇਲਿਆਂ, ਪਹਾੜੀਆਂ, ਘਾਟੀਆਂ ਤੇ ਟਿੱਬਿਆਂ ਦੇ ਵਿੱਚ ਕਾਸ਼ੀ ਬਨਾਰਸ ਤੋਂ ਚੱਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ shri khuralgarh sahib ਆਏ। ਅੱਜ shri khuralgarh sahib ਤੋਂ ਕਾਸ਼ੀ ਬਨਾਰਸ ਜਾਣਾ ਹੋਵੇ ਤਾਂ ਚੌਵੀ ਘੰਟੇ ਲੱਗ ਜਾਂਦੇ ਆ ਰੇਲ ਗੱਡੀ ਨਾਲ, ਜਿਹੜੀ ਪੈਸੇਂਜਰ ਜਾਂਦੀ ਹੈ। ਜੇ ਐਕਸਪ੍ਰੈਸ ਜਾਂਦੀ ਤਾਂ ਸੋਲਾਂ ਲਾ ਲੈਂਦੀ ਹੈ, ਤੇ ਜੇ ਜਹਾਜ਼ ਤੇ ਜਾਣਾ ਉਹ ਡੇਢ ਤੋਂ ਦੋ ਘੰਟੇ ਲਾ ਦਿੰਦਾ ਆ। ਤੇ guru ravidass maharaj ji ਉੱਥੋਂ ਪੈਦਲ, ਤੇ ਰਸਤਾ ਕੋਈ ਨਹੀਂ khuralgarh sahib ਤੱਕ, ਕੱਚੀਆਂ ਗੋਰਾਂ, ਕੰਡੇ ਕੰਘਿਆੜੀਆਂ, ਫਿਰ ਇੱਥੇ ਆਲੇ ਦੁਆਲੇ ਜਾਨਵਰ ਸ਼ੇਰ ਬਘੇਲੇ ਵੀ ਹੋਣੇ। ਇਹੋ ਜਿਹੇ ਹਾਲਾਤਾਂ 'ਚ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ khuralgarh sahib ਆਏ। ਚਾਰ ਸਾਲ ਗਿਆਰਾਂ ਮਹੀਨੇ ਇਸ ਜਗ੍ਹਾ ਤੇ ਰਹਿਣਾ, ਇਕੱਲੇ ਰਹੇ ਹੀ ਨਹੀਂ। ਜਦੋਂ ਆਪਣੀ ਗੱਲ ਕਰਦੇ ਸੀ ਤਾਂ ਰਾਜਿਆਂ ਨੇ ਚੁੱਕ ਕੇ ਜੇਲ੍ਹ 'ਚ ਵੀ ਸੁੱਟਿਆ ਔਰ guru ravidass maharaj ji ਨੂੰ ਚੱਕੀ ਤੇ ਡਿਊਟੀ ਲਾਈ, ਚੱਕੀ ਤੇ ਡਿਊਟੀ ਲਾਈ, ਚੱਕੀ ਪੀਹਣ ਦੀ ਡਿਊਟੀ ਲਾਈ। ਉਹ ਦੁੱਖ ਦਰਦ ਤਕਲੀਫ ਝੱਲੀ। ਉਹਦੇ ਪਿੱਛੇ ਕਿਆ ਕਾਰਨ ਸੀ? ਕਾਰਨ ਸੀ ਇਸ ਦੇਸ਼ ਵਿੱਚ ਜਿਸ ਸਮਾਜ 'ਚ ਅਸੀਂ ਰਹਿੰਦੇ ਹਾਂ ਉਸ ਸਮਾਜ ਦੀ ਊਚ ਨੀਚ, ਉਸ ਸਮਾਜ ਵਿੱਚ ਛੂਆਛਾਤ, ਉਸ ਸਮਾਜ ਵਿੱਚ ਅਮੀਰੀ ਤੇ ਗਰੀਬੀ, ਉਸ ਸਮਾਜ ਵਿੱਚ ਗੁਲਾਮੀ ਤੇ ਸੱਤਾ। ਇਹੋ ਜਿਹੇ ਹਾਲਾਤਾਂ 'ਚ guru ravidass maharaj ji ਨੇ ਬਾਂਹ ਖੜ੍ਹੀ ਕੀਤੀ ਕਿ ਛੂਆਛਾਤ ਖਿਲਾਫ ਮੈਂ ਲੜਾਂਗਾ। guru ravidass maharaj ਨੇ ਬਾਂਹ ਖੜ੍ਹੀ ਕੀਤੀ, ਊਚ ਨੀਚ ਖਿਲਾਫ ਮੈਂ ਲੜਾਂਗਾ। guru ravidass maharaj ਨੇ ਬਾਂਹ ਖੜ੍ਹੀ ਕੀਤੀ, ਗੁਲਾਮਾਂ ਦੀ ਲੜਾਈ ਸੱਤਾ ਖਿਲਾਫ ਮੈਂ ਲੜਾਂਗਾ।
ਔਰ ਜਦੋਂ ਉਹਨਾਂ ਨੇ ਬਾਂਹ ਖੜੀ ਕੀਤੀ ਤਾਂ ਐਲਾਨ ਕੀਤਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਜਦੋਂ ਲੜਾਈ ਲੜੀ ਤਾਂ ਉਸ ਲੜਾਈ ਦੀ ਸਭ ਤੋਂ ਖੂਬਸੂਰਤ ਗੱਲ ਸੀ ਕਿ ਉਹ ਉਹਨਾਂ ਨੇ ਲੜਾਈ ਕਿਸੇ ਇੱਕ ਬਰਾਦਰੀ ਲਈ ਨਹੀਂ ਲੜੀ। ਖੂਬਸੂਰਤੀ ਇਹ ਸੀ ਕਿ ਉਹ ਲੜਾਈ ਸਾਰੀਆਂ ਜਾਤਾਂ, ਸਾਰੇ ਧਰਮਾਂ ਦੇ ਲੋਕਾਂ ਲਈ ਲੜੀ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਸਾਰਿਆਂ ਦੀ ਗੱਲ ਕੀਤੀ। ਉਹਨਾਂ ਨੇ ਕਿਹਾ, ਖੂਹ ਦੇ ਡੱਡੂ ਨਾ ਬਣੋ। ਆਪਣੀ ਗੱਲ ਖੂਹ ਦੇ ਡੱਡੂ ਵਾਂਗ ਡੱਡੂਆਂ ਤੱਕ ਸੀਮਿਤ ਨਹੀਂ ਰੱਖਣੀ। ਆਪਣੀ ਗੱਲ ਜਿਸ ਬਰਾਦਰੀ 'ਚ ਅਸੀਂ ਪੈਦਾ ਹੋਏ, ਇੱਕ ਬਰਾਦਰੀ ਤੱਕ ਨਹੀਂ ਰੱਖਣੀ। ਕੂਪ ਭਰਿਓ ਜੈਸੇ ਦਾਦਰਾ, ਜਿੱਦਾਂ ਖੂਹ ਵਿੱਚ ਡੱਡੂ ਹੁੰਦੇ ਤੇ ਕਹਿੰਦੇ ਐਡੀ ਕਿ ਦੁਨੀਆ, ਇਹ ਦੁਨੀਆ ਵੱਡੀ ਕਰ ਦਿਓ। ਕਿੱਡੀ? ਜਹਾਂ ਮਿਲੇ ਸਭਨ ਕੋ ਅੰਨ। ਉਹਨਾਂ ਦੀ ਗੱਲ ਸੀ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ। ਕਿ ਜਿਹੜਾ ਬੇਗਮਪੁਰਾ ਆ, ਦੁੱਖਾਂ ਤੋਂ ਰਹਿਤ ਸ਼ਹਿਰ ਹੈ, ਕਿਸੇ ਇੱਕ ਬਰਾਦਰੀ ਦਾ ਨਹੀਂ ਹੋਏਗਾ, ਸਾਰੀਆਂ ਜਾਤਾਂ, ਸਾਰੇ ਧਰਮਾਂ ਦਾ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ। ਕਿਸੇ ਇੱਕ ਬਰਾਦਰੀ ਦੀ ਗੱਲ ਨਹੀਂ ਕੀਤੀ ਕਿ ਇਕੱਲੇ ਰਵਿਦਾਸੀਆਂ ਦੇ ਦੁੱਖ ਨਹੀਂ ਹੋਣਗੇ, ਹਰ ਜਾਤੀ, ਹਰ ਬਰਾਦਰੀ ਦੇ ਦੁੱਖ ਖਤਮ ਕਰਨ ਕਰਾਂਗੇ। ਇਹ ਗੁਰੂ ਰਵਿਦਾਸ ਮਹਾਰਾਜ ਨੇ ਬਾਂਹ ਖੜੀ ਕਰਕੇ ਕੀਤਾ। ਕੱਲੇ ਦੁਖੀਆਂ ਦੀ ਗੱਲ ਨਹੀਂ ਕੀਤੀ, ਜਿਹੜੇ ਟੈਕਸ ਤੋਂ ਦੁਖੀ ਆ, ਮਾਮਲੇ ਤੋਂ ਦੁਖੀ ਆ, ਉਹਨਾਂ ਦੀ ਵੀ ਗੱਲ ਕੀਤੀ ਕਿ ਤੁਹਾਡੇ ਵੀ ਦੁੱਖ ਦੂਰ ਕਰਾਂਗੇ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਮਾਲ। ਕਿ ਜਿਹੜੇ ਖੌਫ ਚ ਹੈ, ਖਤਾ ਚ ਹੈ, ਤਰਸ ਚ ਹੈ, ਉਹ ਕਿਸੇ ਜਾਤ ਦੇ ਹੋਣ, ਕਿਸੇ ਧਰਮ ਦੇ ਹੋਣ, ਉਹਨਾਂ ਦੀ ਹਰ ਖੌਫ ਖਤਮ ਕਰਾਂਗੇ, ਉਹਨਾਂ ਦਾ ਹਰ ਤਰਸ ਖਤਮ ਕਰਾਂਗੇ। ਅਸੀਂ ਉਸ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ ਹੈ, ਜਿਨ੍ਹਾਂ ਨੂੰ ਕਾਸ਼ੀ ਨਰੇਸ਼, ਕਾਸ਼ੀ ਬਨਾਰਸ ਦਾ ਰਾਜਾ, ਉਹ ਰਾਜੇ ਦੀ ਕਿੱਡੀ ਵੱਡੀ ਮਾਨਤਾ ਸੀ। ਸੋਚਿਓ ਜਰਾ, ਮੁਸਲਮਾਨ ਧਰਮ ਹੈ ਦੇਸ਼ ਵਿੱਚ, ਇਸਲਾਮ, ਉਹਨਾਂ ਦੀ ਪਵਿੱਤਰ ਜਗ੍ਹਾ ਕਿੱਥੇ ਆ? ਕਹਿੰਦੇ ਮੱਕਾ ਮਦੀਨਾ। ਕ੍ਰਿਸਚੀਅਨ, ਉਹਨਾਂ ਦੀ ਪਵਿੱਤਰ ਜਗ੍ਹਾ ਕਿੱਥੇ ਆ? ਇਟਲੀ ਦੇ ਵਿੱਚ ਹੈ ਵੈਟੀਕਨ ਸਿਟੀ। ਦੇਸ਼ ਦਾ ਮੁਸਲਮਾਨ ਜਦੋਂ ਆਪਣੇ ਅੱਲਾ ਨੂੰ ਯਾਦ ਕਰਦਾ ਤਾਂ ਮੱਕੇ ਮਦੀਨੇ ਹੱਜ ਲਈ ਜਾਂਦਾ ਹੈ।
ਜਦੋਂ ਕ੍ਰਿਸਚੀਅਨ ਇਸ ਦੇਸ਼ ਦੇ, ਸੰਸਾਰ ਦਾ, ਉਹ ਵੈਟੀਕਨ ਸਿਟੀ ਜਾਂਦਾ ਆ, ਜਿਹੜਾ ਇਸ ਦੇਸ਼ ਦਾ ਹਿੰਦੂ ਆ, ਸਨਾਤਨੀ ਆ, ਉਹ ਧਰਮ ਨੂੰ ਮੱਥਾ ਟੇਕਣ ਜਾਂਦਾ ਤਾਂ ਕਾਸ਼ੀ ਬਨਾਰਸ ਜਾਂਦਾ। ਉਸ ਕਾਸ਼ੀ ਬਨਾਰਸ ਦਾ ਰਾਜਾ ਜਦੋਂ ਹੰਕਾਰ ਵਿੱਚ ਡੁੱਬੇ ਹੋਏ ਲੋਕਾਂ ਦੇ ਰੂੰ ਦੇ ਗੋਲੇ ਡੁੱਬ ਗਏ ਤੇ ਗੁਰੂ ਰਵਿਦਾਸ ਮਹਾਰਾਜ ਦੇ ਪੱਥਰ ਵੀ ਤਰ ਗਏ, ਏਦਾਂ ਸਾਖੀਆਂ ਹੋਣੀਆਂ, ਤਾਂ ਕਾਸ਼ੀ ਨਰੇਸ਼ ਨੇ ਪਾਲਕੀ ਤਿਆਰ ਕਰਾ ਕੇ ਆਪਣੇ ਮੋਢੇ ਤੇ ਰੱਖ ਕੇ ਕਾਸ਼ੀ ਬਨਾਰਸ ਦੀ ਪਰਿਕਰਮਾ ਕਰਾਈ ਆ। ਕਿਸੇ ਇੱਕ ਬਰਾਦਰੀ ਨੇ ਪਰਿਕਰਮਾ ਨਹੀਂ ਕਰਾਈ, ਸਾਰੀਆਂ ਬਰਾਦਰੀਆਂ ਦਾ ਸਾਰੀਆਂ ਬਰਾਦਰੀਆਂ ਦਾ ਰਾਜਾ ਸੀ ਕਾਸ਼ੀ ਨਰੇਸ਼। ਮੀਰਾਬਾਈ ਕਾਸ਼ੀ ਨਰੇਸ਼ ਰਾਜਪੂਤ ਕੁਲ, ਕਸ਼ੱਤਰੀ ਕੁਲ ਚ ਪੈਦਾ ਹੋਇਆ ਰਾਜਾ ਸੀ। ਮੀਰਾਬਾਈ ਰਾਜਸਥਾਨ ਦੇ, ਕਹਿੰਦੇ ਰਾਜਪੂਤ ਭਾਈਚਾਰਾ, ਕਸ਼ੱਤਰੀ ਭਾਈਚਾਰਾ ਦੇਸ਼ ਦਾ ਟੌਪ ਦਾ ਕਿੱਥੇ ਆ? ਕਹਿੰਦੇ ਰਾਜਸਥਾਨ ਦਾ। ਉਹਨਾਂ ਟੱਬਰਾਂ 'ਚ ਪੈਦਾ ਹੋਈ ਰਾਣੀ ਮੀਰਾਬਾਈ ਇੱਕ ਬਰਾਦਰੀ ਚ ਨਹੀਂ ਸੀ, ਤੁਹਾਡੇ ਰਵਿਦਾਸੀਆਂ ਚੋਂ ਨਹੀਂ ਸੀ ਪੈਦਾ। ਉਹ ਕਹਿੰਦੀ ਮੈਨੂੰ ਗੁਰੂ ਮਿਲਿਆ। ਜਿੱਥੇ ਉਹ ਭਗਵਾਨ ਕ੍ਰਿਸ਼ਨ ਦੀ ਪੂਜਾ ਕਰਦੀ ਹੈ ਤੇ ਬਰਾਬਰ ਗੁਰੂ ਰਵਿਦਾਸ ਮਹਾਰਾਜ ਬਾਰੇ ਵੀ ਲਿਖਦੀ ਹੈ ਕਿ ਮੈਨੂੰ ਗੁਰੂ ਮਿਲਿਆ ਰਵੀ ਸੰਤ ਰਵਿਦਾਸ ਮਹਾਰਾਜ।
ਸੋ ਨਿਰਭੈ।
ਰਾਣੀ ਝਾਲਾਂ ਮਹਿਲਾਂ ਵਿੱਚ ਪੈਦਾ ਹੋਈ ਕਸ਼ੱਤਰੀ ਭਾਈਚਾਰੇ 'ਚ, ਗੁਰੂ ਰਵਿਦਾਸ ਮਹਾਰਾਜ ਦੀ ਸੀ। ਰਾਜਾ ਪੀਪਾ ਕਸ਼ੱਤਰੀ ਭਾਈਚਾਰੇ 'ਚ ਪੈਦਾ ਹੋਇਆ, ਰਾਜਪੂਤ ਭਾਈਚਾਰੇ। ਗੁਰੂ ਰਵਿਦਾਸ ਮਹਾਰਾਜ ਸਾਰੀਆਂ ਬਰਾਦਰੀਆਂ, ਗੁਰੂ ਕਾ ਬਾਗ ਸਤਿਗੁਰੂ ਨਾਨਕ ਦੇਵ ਖੱਤਰੀ ਕੁਲ 'ਚ ਪੈਦਾ ਹੋਏ ਤੇ ਗੁਰੂ ਰਵਿਦਾਸ ਮਹਾਰਾਜ ਚੂਹੜਕਾਣੇ ਤੱਕ ਜਾਂਦੇ, khuralgarh sahib ਆਉਂਦੇ ਆ। ਚੱਕ ਹਕੀਮ ਉਹਨਾਂ ਦੇ ਯਾਦਗਾਰੀ ਘਰ ਹੈ ਫਗਵਾੜੇ ਦੇ ਕੋਲ। ਤੇ ਗੁਰੂ ਰਵਿਦਾਸ ਮਹਾਰਾਜ ਨੂੰ ਪੁੱਛਦੇ ਸੀ ਕਿ ਮਹਾਰਾਜ ਕੋਈ ਗਿਆਨ ਦੀ ਗੱਲ, ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਣ ਤਰੇ, ਕਿ ਸਤਿਗੁਰੂ ਨਾਮਦੇਵ ਛੀਂਬਿਆਂ ਦੇ ਘਰ ਪੈਦਾ ਹੋਇਆ, ਉਹਦੇ ਕੋਲ ਜਾਓ। ਕਬੀਰ ਮਹਾਰਾਜ ਸਤਿਗੁਰੂ ਕਬੀਰ ਮੁਸਲਮਾਨ ਜੁਲਾਹਿਆਂ ਦੇ ਘਰ ਪੈਦਾ ਹੋਇਆ, ਉਹਦੇ ਘਰ ਜਾਓ। ਤਰਲੋਚਨ ਸਤਿਗੁਰੂ ਤਰਲੋਚਨ ਬਾਣੀਆਂ ਭਾਈਚਾਰੇ ਦੇ ਘਰ ਪੈਦਾ ਹੋਇਆ, ਉਹਨਾਂ ਕੋਲ ਜਾਓ। ਸਦਨਾ ਸਤਿਗੁਰੂ ਸਦਨਾ ਕਸਾਈਆਂ ਦੇ ਘਰ ਪੈਦਾ ਹੋਇਆ, ਜਾਓ ਉਹਦੇ ਘਰ, ਗਿਆਨ ਦੀ ਗੱਲ ਹੈ। ਸੈਣ ਸਤਿਗੁਰੂ ਸੈਣ ਨਾਈਆਂ ਦੇ ਘਰ ਪੈਦਾ ਹੋਏ, ਜਾਓ ਉਹਦੇ ਘਰ ਗਿਆਨ ਲੈਣ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਣ ਤਰੇ। ਤੇ ਜਦੋਂ ਕਬੀਰ ਮਹਾਰਾਜ ਕੋਲ ਜਾਂਦੇ ਆ ਤੇ ਕਬੀਰ ਮਹਾਰਾਜ ਕਹਿੰਦੇ, ਕਬੀਰਾ ਮੈਂ ਕਿਆ ਜਾਣੂ ਮਾਰਗ ਕਿਆ ਹੋਏ, ਰਾਹ ਪੁੱਛੋ ਰਵਿਦਾਸ ਸੇ, ਜਿਨ ਮੇਰੀ ਗਠੜੀ ਲਾਈ ਢੋਏ। ਚੌਥੀ ਪੰਜਵੀਂ ਪਾਤਸ਼ਾਹੀ ਕੀ ਲਿਖਦੇ ਆ? ਰਵਿਦਾਸ ਢਵੰਤਾ ਢੋਰ ਨਿਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰਿ ਦਰਸ਼ਨ ਪਾਇਆ। ਇਹ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ। ਅੱਜ ਦੇ ਦਿਨ ਛੇ ਸੌ ਉਣੰਜਵਾਂ ਸਾਲ, ਅਗਲਾ ਸਾਲ ਪੂਰੇ ਸਾਲ ਇਹ ਜੱਗ ਚੱਲੇ, ਹਰ ਜਾਤੀ 'ਚ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਲੈ ਕੇ ਚੱਲੇ, ਹਰ ਧਰਮ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਲੈ ਕੇ ਚੱਲੀਏ। ਜੇ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਲਾਇਕ ਪੁੱਤਰ ਹੈ ਤਾਂ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਜੀਂਦੇ ਜੀ ਐਦਾਂ ਕਿਹਾ ਜਾਂਦਾ ਕਿ ਇਕਵੰਜਾ ਬਵੰਜਾ ਰਾਜੇ ਉਹਨਾਂ ਦੇ ਚਰਨੀ ਲੱਗੇ, ਇੱਕ ਸੌ ਇਕਵੰਜਾ ਸਾਲ ਦੀ ਉਮਰ ਆ ਤਰਵੰਜਵਾਂ ਰਾਜਾ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ ਦੇਖਿਆ ਨਤਮਸਤਕ ਹੁੰਦਾ ਹੈ। ਦੋ ਹਜ਼ਾਰ ਚੌਦਾਂ ਚ ਵੀ, ਦੋ ਹਜ਼ਾਰ ਸੋਲਾਂ ਚ ਵੀ, ਦੋ ਹਜ਼ਾਰ ਉੱਨੀ ਚ ਵੀ, ਦੋ ਹਜ਼ਾਰ ਬਾਈ ਚ ਵੀ, ਦੋ ਹਜ਼ਾਰ ਚੌਵੀ ਚ ਵੀ, ਹੁਣ ਤਾਂ ਮਹਾਰਾਜ ਜੀ ਦੇ ਗੁਆਂਢ ਚ ਆ ਕੇ ਗਿਆ ਉੱਥੇ। ਮਤਲਬ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਹੈ। ਪੰਜਾਬ ਦਾ ਮੁੱਖ ਮੰਤਰੀ khuralgarh sahib ਨਤਮਸਤਕ, ਉਹ ਵੀ ਤਾਂ ਰਾਜਾ ਹੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਵੀ ਨਤਮਸਤਕ ਹੋ ਗਿਆ, ਰਾਜਾ ਹੀ ਸੀਗਾ, ਮੁੱਖ ਮੰਤਰੀ ਸੀ। ਇਸ ਕਰਕੇ ਆਪਾਂ ਮਹਾਰਾਜ ਜੀ ਤੁਸੀਂ ਇੱਥੇ ਇਹ ਜੱਗ ਸ਼ੁਰੂ ਕੀਤਾ ਆ, ਇਸ ਪਵਿੱਤਰ ਸਥਾਨ ਤੇ ਮਹਾਪੁਰਸ਼ਾਂ ਦਾ, ਸੰਗਤ ਦਾ ਜੱਗ ਸ਼ੁਰੂ ਕੀਤਾ ਆ। ਮੈਂ ਤੁਹਾਡੇ ਤੋਂ ਪਹਿਲਾਂ ਮੀਨਾਰੇ ਬੇਗਮਪੁਰਾ ਦਾ ਦੌਰਾ ਕਰਕੇ ਆਇਆ ਅੱਧਾ ਘੰਟਾ ਪਹਿਲਾਂ, ਤੇ ਮੈਂ ਪੁੱਛਿਆ ਵੀ ਇਹ ਕਿੰਨੀਆਂ ਡੰਡੀਆਂ ਨੇ ਮਹਾਰਾਜ ਜੀ ਜਿਹੜੀਆਂ ਉਹ ਬੇ- ਮੀਨਾਰ ਨੂੰ ਲੱਗੀਆਂ ਲੋਹੇ ਦੀਆਂ? ਕਹਿੰਦੇ ਇੱਕ ਸੌ ਇਕਵੰਜਾ ਆ। ਮੈਂ ਟੀਮ ਦੀ ਡਿਊਟੀ ਲਾ ਕੇ ਆਇਆ, ਤਿੰਨ ਦਿਨ ਦਿੱਤੇ, ਗਿਣ ਕੇ ਰੱਖਿਓ, ਮੈਂ ਮੁੜ ਕੇ ਆਉਣਾ। ਤੇ ਮੈਂ ਮਹਾਰਾਜ ਜੀ ਨਾਲ ਬੈਠਾ ਚਰਚਾ ਕਰਦਾ ਸੀ, ਕਿਉਂਕਿ ਮਹਾਰਾਜ ਜੀ ਵੀ ਬੜੇ ਸੰਤ ਸੁਭਾਅ ਆ, ਮਸਤ ਮੌਲਾ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਚੰਦ ਨੂੰ, ਚੰਦ ਸੰਤਾਂ ਨੂੰ ਕਹਿੰਦਾ ਹੁੰਦਾ। ਇਹਨਾਂ ਨਾਲ ਉੱਠਕ ਬੈਠਕ ਵੱਡਿਆਂ ਤੇ ਛੋਟਿਆਂ ਵਾਲੀ ਆ, ਇਹ ਵੱਡੇ ਮੈਂ ਛੋਟਾ। ਔਰ ਇਹ ਸੰਗਤ ਵੀ ਬੀਬੀ ਸਰੋ ਇਹ ਸੰਤੋਖ ਜੀ ਦੀ ਦੇਣ ਹੈ, ਇਹਨਾਂ ਦੀ ਦੇਣ ਹੈ। ਮੈਂ ਇਹਨਾਂ ਨਾਲ ਚਰਚਾ ਕਰਦੇ ਸੀ ਬੈਠੇ, ਕਹਿੰਦੇ ਗੜ੍ਹੀ ਸਾਹਿਬ ਗੁਰੂ ਰਵਿਦਾਸ ਮਹਾਰਾਜ ਕਿਰਪਾ ਕਰਨ, ਸੰਗਤਾਂ ਕਿਰਪਾ ਕਰਨ, ਤਾਂ ਇਸ ਜਗ੍ਹਾ ਦੇ ਉੱਤੇ ਪਹਿਲਾਂ ਇੱਕ ਸੌ ਇਕਵੰਜਾ ਕਮਰਿਆਂ ਦੀ ਧਰਮਸ਼ਾਲਾ ਬਣਾਉਣੀ ਆ, ਪੰਜਾਬ ਤੋਂ ਆਉਣੇ ਵਾਲੀ ਸੰਗਤ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਮੈਂ ਕਿਹਾ ਮਹਾਰਾਜ ਜੀ ਇੱਕ ਸੌ ਇਕਵੰਜਾ ਕਮਰੇ ਥੋੜੇ ਪੈ ਜਾਣੇ ਆ। ਕਹਿੰਦੇ ਫਿਰ ਗੁਰੂ ਰਵਿਦਾਸ ਮਹਾਰਾਜ ਕਰਨ ਕਿਰਪਾ, ਸੰਗਤ ਕਰੇ ਕਿਰਪਾ, ਇੱਕ ਸੌ ਇਕਵੰਜਾ ਕਿੱਲਿਆਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਇੱਥੇ ਹੈ ਪ੍ਰਤਾਪ। ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵਾਂਗੂ ਮਹਾਰਾਜ ਜੀ ਕਹਿੰਦੇ ਖੜਾ ਕਰਾਂਗੇ। ਮੈਂ ਕਿਹਾ ਜੀ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ। ਕਹਿੰਦੇ ਗੜ੍ਹੀ ਸਾਹਿਬ ਗੁਰੂ ਗੁਰੂ ਰਵਿਦਾਸ ਮਹਾਰਾਜ ਕਿਰਪਾ ਤੇ ਸੰਗਤ ਕਿਰਪਾ ਕਰੇ। ਇਹ ਕਹਿੰਦੇ ਆ, ਮਹਾਰਾਜ ਜੀ ਨੇ ਕਿਹਾ, ਕਹਿੰਦੇ ਮੈਂ ਹੁਣ ਇੱਕ ਹੋਰ ਅੰਦੋਲਨ ਲੈ ਕੇ ਚੱਲਣਾ ਆ ਕਿ ਮੈਂ ਇੱਥੇ ਰੇਲ ਗੱਡੀ ਲੈ ਕੇ ਆਉਣੀ ਆ, ਕਾਸ਼ੀ ਬਨਾਰਸ ਨੂੰ ਜੋੜਨ ਵਾਲੀ ਰੇਲ ਗੱਡੀ। ਮੈਂ ਮੈਂ ਨਤਮਸਤਕ ਹੋ ਕੇ ਇਹਨਾਂ ਨੂੰ ਚਰਨ ਵੰਦਨਾ ਕੀਤੀ ਕਿ ਸਾਧੂ ਬੋਲੇ ਸਹਿਜ ਸੁਭਾਅ, ਸਾਧੂ ਕਾ ਬੋਲਿਆ ਬਿਰਥ ਨਾ ਜਾਏ। ਤੇ ਜੇ ਮੇਰੇ ਵਾਲਾ ਪੈਨ ਮਹਾਰਾਜ ਜੀ ਜਿੱਡਾ ਕੁ ਹੈਗਾ ਉੱਡਾ ਕੁ ਤੁਸੀਂ ਸਾਰੀਆਂ ਸੰਗਤਾਂ ਦੇਖ ਹੀ ਰਹੀਆਂ ਆ, ਜਿੱਡਾ ਕੁ ਤੁਸੀਂ ਦੇਖ ਰਹੇ ਆ, ਜਿਨ੍ਹਾਂ ਦੀ ਧੌਣ ਵਿੱਚ ਜਾਤੀ ਹੰਕਾਰ ਦਾ ਕਿੱਲਾ ਆ, ਉਹ ਰੋਜ਼ ਤੁਰੇ ਹੁੰਦੇ ਆ ਹਾਈ ਕੋਰਟ ਕਿ ਗੜ੍ਹੀ ਕੋਲੋਂ ਬਚਾਓ। ਮੈਂ ਕਹਿੰਦਾ ਹੁੰਦਾ ਆਪਾਂ ਸਾਰੀਆਂ ਜਾਤਾਂ ਸਾਰੇ ਧਰਮਾਂ ਨੂੰ ਸਤਿਕਾਰ ਦਈਏ, ਆਪਾਂ ਕਿਉਂ ਕਿਸੇ ਬਾਰੇ ਬੁਰਾ ਬੋਲਣਾ? ਤੇ ਜੇ ਬੁਰਾ ਬੋਲਣਾ ਆ, ਅੱਜ ਗੜ੍ਹੀ ਆ ਤੇ ਸੈਂਕੜੇ ਗੜ੍ਹੀ ਵਰਗੇ ਹੋਰ ਪੰਜਾਬ 'ਚ ਖੜੇ ਹੋਣਗੇ। ਮੈਂ ਤਾਂ ਫੌਜ ਦੀ ਲਾਮਬੰਦੀ ਕਰਨ ਦੀ ਤਿਆਰੀ 'ਚ ਆ ਪੰਜਾਬ 'ਚ, ਉਹਨਾਂ ਗਰੀਬ ਗੁਰਬਿਆਂ ਦੀ ਫੌਜ ਜਿਹੜੇ ਇੱਜ਼ਤ ਔਰ ਅਣਖ ਲਈ ਇਕੱਠੇ ਹੋ ਸਕਣ। ਅੱਜ ਦੇ ਦਿਨ ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਨੀ। ਜਿਹੜੀ ਏਅਰਪੋਰਟ ਦੀ ਗੱਲ ਮਹਾਰਾਜ ਜੀ ਦੇ ਸ਼ਬਦਾਂ 'ਚ ਆਈ ਆ, ਨੀਲੀ ਛੱਤ ਵਾਲਾ ਪੂਰਾ ਕਰੇ, ਏਦਾਂ ਦੀ ਅਰਜ਼ੋਈ ਕਰੀਏ ਇਹਨਾਂ ਸ਼ਬਦਾਂ ਨਾਲ, ਕਿਉਂਕਿ ਡਾਕਟਰ ਨਛੱਤਰਪਾਲ ਐਮਐਲਏ ਪੰਜਾਬ ਦਾ ਸਾਡਾ ਯੋਧਾ, ਅੱਜ ਉਹਦੇ ਬ੍ਰਦਰ ਦੀ ਡੈਥ ਹੋ ਗਈ ਸੀ ਪਿਛਲੇ ਦਿਨ ਹੀ, ਅੱਜ ਭੋਗ ਹੈ। ਉਹਨਾਂ ਨੇ ਵੀ ਸਾਡੇ ਮੋਹਰੇ ਬਰਾਬਰ ਆ ਕੇ ਅੱਜ ਬੈਠੇ ਹੋਣਾ ਸੀ, ਅਸੀਂ ਵੀ ਉਹਨਾਂ ਦੀ ਅਗਵਾਈ 'ਚ ਇੱਥੇ ਆਉਣਾ ਸੀ। ਅਸੀਂ ਉੱਥੇ ਹਾਜ਼ਰੀ ਲਾਉਣੀ ਹੈ, ਤੁਸੀਂ ਸੰਗਤ ਨੇ ਸਾਡੀ ਛੋਟੀ ਜਿਹੀ ਹਾਜ਼ਰੀ ਪ੍ਰਵਾਨ ਕਰਨੀ ਹੈ ਔਰ ਗੁਰੂ ਮਹਾਰਾਜ ਤੇ ਸੰਗਤਾਂ ਤੇ ਸੰਤ ਸਮਾਜ ਤੋਂ ਅਸੀਂ ਮਾਫੀ ਮੰਗਣੀ, ਇਜਾਜ਼ਤ ਲੈਣੀ ਆ। ਹੁਣ ਗੁਰੂ ਰਵਿਦਾਸ ਮਹਾਰਾਜ ਨੂੰ ਪੰਜ ਜੈਕਾਰੇ ਲਾਉਣੇ ਆ, ਦੋਏ ਬਾਹਾਂ ਖੜੀਆਂ ਕਰਕੇ ਲਾਉਣੇ ਆ ਤੇ ਨੀਲੀ ਛੱਤ ਤੇ ਬੈਠੇ ਗੁਰੂ ਰਵਿਦਾਸ ਮਹਾਰਾਜ ਸਾਡੀ ਭਗਤੀ, ਸਾਡੀ ਸ਼ਰਧਾ ਦੇਖ ਕੇ ਖੁਸ਼ ਹੋਣੇ ਚਾਹੀਦੇ ਆ।
ਮਹਾਰਾਜ ਜੀ ਦੇ ਇਤਿਹਾਸਿਕ ਸਥਾਨ shri khuralgarh sahib ਦੀ ਧਰਤੀ ਤੇ ਪਹੁੰਚੇ ਆ। ਸ਼੍ਰੀ ਗੁਰੂ ਰਵਿਦਾਸ ਸਭਾ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਦੇ ਵਿੱਚ ਰਜਿਸਟਰ ਕਮੇਟੀ ਵੱਲੋਂ ਜਿਹੜਾ ਗੁਰਪੁਰਬ ਸਮਾਗਮ ਮਨਾਇਆ ਜਾ ਰਿਹਾ, ਸੰਗਤਾਂ ਦਾ ਵੱਡਾ ਇਕੱਠ ਸੀਗਾ। ਸੋ ਕੀ ਸੁਨੇਹਾ, ਕੀ ਮੈਸੇਜ ਲੈ ਕੇ ਆਏ ਜੀ?
ਦੇਖੋ, ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਦਿਹਾੜਾ ਮਨਾਇਆ ਜਾਣਾ, ਇਹ ਤਾਂ ਮੇਰੇ ਵਰਗੇ ਜਿਨ੍ਹਾਂ ਦੇ ਭਾਗ ਬੜੇ ਅੱਛੇ ਭਾਗ ਹੈ ਕਿ ਇਸ ਮੌਕਾ ਮਿਲਿਆ ਆ ਔਰ ਇਹ ਤਾਂ ਹਰ ਸਾਲ ਹਰ ਰੋਜ਼ ਮਨਾਇਆ ਜਾਣਾ ਚਾਹੀਦਾ।
ਸੇਵਕ ਦੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਸੇਵਕ ਦੀ ਅ, ਮਹਾਪੁਰਸ਼ਾਂ ਦੇ ਵੱਲੋਂ ਅ, ਜਿਵੇਂ ਇੱਥੇ ਅ, ਜਿਹੜਾ ਏਅਰਪੋਰਟ ਦੀ ਮੰਗ ਕੀਤੀ ਜਾ ਰਹੀ ਹੈ ਕਿ khuralgarh sahib ਦੀ ਪਵਿੱਤਰ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਏਅਰਪੋਰਟ ਵੀ ਬਣੇ ਔਰ ਰੇਲਵੇ ਸਟੇਸ਼ਨ ਦੀ ਮੰਗ ਵੀ ਰੱਖੀ ਜਾ ਰਹੀ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ ਜੀ?
ਇਹ ਇਹ ਇਹਦਾ ਅਸੀਂ ਇਸ ਮੰਗ ਦਾ ਸਮਰਥਨ ਕਰਦੇ ਹਾਂ। ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੇਲ ਗੱਡੀ, ਏਅਰਪੋਰਟ ਤੇ ਚੌੜੀਆਂ ਸੜਕਾਂ ਦੀ ਜਿਹੜੀ ਗੱਲ ਮੰਚ ਤੋਂ ਸੰਤਾਂ ਮਹਾਂਪੁਰਸ਼ਾਂ ਨੇ ਕੀਤੀ ਆ, ਇਹ ਅਸੀਂ ਪੰਜਾਬ ਸਰਕਾਰ ਦੇ ਧਿਆਨ 'ਚ ਵੀ ਲੈ ਕੇ ਆਵਾਂਗੇ ਔਰ ਇਹਦੇ ਲਈ ਜਦੋਜਹਿਦ ਵੀ ਕਰਾਂਗੇ।
ਗੜ੍ਹੀ ਸਾਹਿਬ, ਜਦੋਂ ਤੁਸੀਂ ਐਸਸੀ ਕਮਿਸ਼ਨ ਦੇ ਚੇਅਰਮੈਨ ਬਣੇ ਆ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਿਹੜੇ ਕੰਮ ਅੱਜ ਤੱਕ ਕਿਸੇ ਵੀ ਪਾਰਟੀ ਦੇ ਮੁੱਖ ਮੰਤਰੀ ਨੇ ਨਹੀਂ ਕੀਤੇ, ਉਹ ਤੁਹਾਡੇ ਚੇਅਰਮੈਨ ਦੀ ਕੁਰਸੀ ਤੇ ਬੈਠਣ ਤੋਂ ਬਾਅਦ ਜਿਹੜੇ ਹੋ ਰਹੇ ਆ, ਸੋ ਸਮਾਜ ਦਾ ਕਿਹੋ ਜਿਹਾ ਪਿਆਰ ਮਿਲਦਾ? ਕਿਉਂਕਿ ਸੋਸ਼ਲ ਮੀਡੀਆ ਤੇ ਲੋਕ ਦੇਖਦੇ ਆ ਕਿ ਇੱਕ ਉਮੀਦ ਜਾਗੀ ਆ ਕਿ ਸਮਾਜ ਦੀ ਅਗਵਾਈ ਕਰਨ ਵਾਲੇ ਵੀ ਲੀਡਰ ਹੁਣ ਆ ਚੁੱਕੇ ਆ।
ਇਹ ਸੰਗਤਾਂ ਦਾ, ਸਮਾਜ ਦਾ ਔਰ ਪੰਜਾਬੀਆਂ ਦਾ ਪਿਆਰ ਹੈ ਜੇਕਰ ਮਿਲ ਰਿਹਾ, ਇਹ ਉਹਨਾਂ ਦਾ ਆਸ਼ੀਰਵਾਦ ਹੈ। ਉਸ ਆਸ਼ੀਰਵਾਦ ਦੀ ਤਾਕਤ ਨਾਲ ਹੀ ਇਹ ਕੰਮ ਜਿਹੜੇ ਆ ਕੀਤੇ ਜਾ ਰਹੇ ਆ।
ਗੜ੍ਹੀ ਸਾਹਿਬ, ਲਾਸਟ ਸਵਾਲ ਇਹੀ ਆ, khuralgarh sahib ਦੀ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਸਾਹਿਬ ਜੀ ਇੱਥੇ ਕਾਫੀ ਲੰਮਾ ਸਮਾਂ ਰਹੇ ਆ, ਪਰ ਇੱਥੇ ਕਾਫੀ ਲਾਗੇ ਛਾਗੇ ਤੁਸੀਂ ਦੇਖੋ ਸ਼ਰਾਬ ਦੇ ਠੇਕੇ ਵੀ ਆ, ਜਿਸ